ਦੇਖਦੇ ਹਾਂ ਵੀ ਜਿਹੜਾ ਰਿੱਕੀ ਅਜਨੌਦ ਵੀਰੇ ਵੱਲੋਂ ਉਪਰਾਲਾ ਕੀਤਾ ਗਿਆ ਵੀ ਇਕੱਤੀ ਕੁੜੀਆਂ ਲੋੜਵੰਦ ਜਿਹੜੀਆਂ ਉਹਨਾਂ ਦੇ ਵਿਆਹ ਕਰਵਾਏ।
ਵੀਰ ਜੀ, ਇਹ ਬਹੁਤ ਨੇਕ ਕੰਮ ਆ ਜੀ। ਪ੍ਰਮਾਤਮਾ ਸੱਚੇ ਪਾਤਸ਼ਾਹ ਨੇ ਸਾਡੇ ਭਰਾਵਾਂ ਨੂੰ ਇੰਨਾ ਕੁ ਬਲ ਬਖਸ਼ਿਆ, ਕਿਉਂਕਿ ਅੱਗੇ ਵੀ ਹੋਰ ਵੀ ਸਮਾਜ ਸੇਵੀ ਕੰਮ ਇਦਾਂ ਹੀ ਕਰਦੇ ਰਹਿਣਗੇ। ਸਾਡੇ ਜਿੰਨੇ ਵੀ ਸਾਡੇ ਭਰਾ ਵੀਰ ਭਰਾ ਸਾਡੇ ਨਾਲ ਸਾਡਾ ਯੂਥ ਜੁੜਿਆ, ਅਸੀਂ ਇਹੀ ਗੱਲ ਕਹਿੰਦੇ ਆ ਵੀ ਜਿੰਨਾ ਕੁ ਸਾਡੇ ਤੋਂ ਹੋ ਸਕੇ, ਅਸੀਂ ਤਾਂ ਹੋਰ ਵੀ ਮੇਰੇ ਵੀਰ ਭਰਾਵਾਂ ਨੂੰ ਕਹਿੰਦੇ ਆ ਵੀ ਜਿੰਨਾ ਵੱਧ ਤੋਂ ਵੱਧ ਵੀ ਸਮਾਜ ਸੇਵੀ ਕੰਮ ਦੇ ਵਿੱਚ ਸਾਥ ਦਿੱਤਾ ਜਾਵੇ ਲੋਕਾਂ ਦੀ ਭਲਾਈ ਵਾਸਤੇ।
ਹੂੰ।
ਜਿਵੇਂ ਆ ਕੁੜੀਆਂ ਦੇ ਲੋੜਵੰਦ ਕੁੜੀਆਂ ਦੇ ਵਿਆਹ ਹੋ ਗਏ।
ਤੁਸੀਂ ਗੱਲ ਕਰਦੇ ਹੋ ਮਾਰ ਧਾੜ ਦੀ ਤੇ ਉੱਥੇ ਸਮਾਜ ਸੇਵਾ ਦੀਆਂ ਗੱਲਾਂ, ਤਾਂ ਇਹ ਕਿਵੇਂ ਸਭ ਕੁਝ ਹੈਂਡਲ ਹੁੰਦਾ?
ਵੀਰੇ ਯਾਰ, ਸਮਾਜ ਸੇਵਾ ਜਿਹੜੇ ਬੰਦੇ ਦੇ ਅੰਦਰ ਦਰਦ ਹੋਊਗਾ ਤੇ ਉਹੀ ਬੋਲੂ। ਦੂਜੀ ਗੱਲ ਮੈਂ ਅੱਗੇ ਪਹਿਲਾਂ ਹੋਰ ਕਹਿਣਾ ਹੁੰਦਾ, ਜਿਹਦੇ ਅੰਦਰ ਦਰਦ ਹੀ ਨਹੀਂ, ਜਿਹਦੇ ਅੰਦਰ ਕੁਝ ਮੰਨ ਕੇ ਚੱਲੋ ਇਹ ਹੈ ਹੀ ਨਹੀਂ, ਸਿਸਟਮ ਹੀ ਨਹੀਂ ਵੀ ਮੈਂ ਕੀ ਲੈਣਾ, ਤੇ ਉਹ ਤਾਂ ਬਾਈ ਫਿਰ ਇੱਕ ਵਪਾਰ ਆ। ਜੇ ਗਲਤ ਨੂੰ ਗਲਤ ਨਹੀਂ ਕਹਿ ਸਕਦੇ ਆਪਾਂ, ਫਿਰ ਤੁਹਾਡੇ ਅੰਦਰ ਦਰਦ ਹੀ ਹੈ ਨਹੀਂ ਤੇ ਫਿਰ ਤੁਹਾਡੇ ਅੰਦਰ ਫੀਲਿੰਗ ਹੀ ਹੈ ਨਹੀਂ, ਤੁਸੀਂ ਨਾ ਦਾਨ ਕਰ ਸਕਦੇ ਆ, ਤੁਸੀਂ ਕੁਝ ਵੀ ਨਹੀਂ ਕਰ ਸਕਦੇ।
ਬਿਲਕੁਲ।
ਫਿਰ ਇੱਕ ਥਾਪੜ ਕੇ ਇਹ ਗੱਲ ਕਹਿਣਾ, ਜਿੰਨੇ ਬੰਦੇ ਚਲੋ ਹੋ ਸਕਦਾ ਲੋਕਾਂ ਪ੍ਰਸ਼ਾਸਨ ਦੀ ਨਿਗਾਹ 'ਚ ਵੀ ਇਹ ਹੋਵੇ ਵੀ ਬੰਦਿਆਂ ਦਾ ਪਿਛਲਾ ਰਿਕਾਰਡ ਕ੍ਰਿਮੀਨਲ ਆ ਜਾਂ ਕੁਛ ਇਦਾਂ ਦਾ ਜਾਂ ਪਰਚੇ ਆ, ਪਰ ਇਹ ਵੀ ਚੀਜ਼ਾਂ ਸੋਚੋ ਨਾ, ਜੇ ਇਹ ਕ੍ਰਿਮੀਨਲ ਆ ਕਿਸੇ ਨਾ ਕਿਸੇ ਹੱਦ ਤੱਕ ਬੰਦਿਆਂ ਨੇ ਜਿਹੜੀਆਂ ਜਿਹੜੀਆਂ ਆਪਦੀਆਂ ਗਲਤੀਆਂ ਕੀਤੀਆਂ ਉਹਨਾਂ ਦੀਆਂ ਸਜ਼ਾ ਭੁਗਤ ਕੇ ਬਾਹਰ ਆ ਗਏ, ਸਾਰਾ ਕੁਝ ਕਰ ਲਿਆ ਕੋਰਟ ਦੇ ਪ੍ਰੋਸੀਜਰ ਰਾਹੀਂ। ਹੁਣ ਤੁਹਾਡੀ ਸੋਚ ਕੀ ਆ, ਹੁਣ ਤੁਸੀਂ ਕਿਹੜੇ ਰਾਹ ਤੇ ਤੁਰ ਰਹੇ ਹੋ? ਕਈ ਬੰਦੇ ਉਸੇ ਰਾਹ ਤੇ ਤੁਰੇ ਜਾਂਦੇ ਆ, ਕਈ ਆਪਦੇ ਆਪ ਨੂੰ ਬਦਲ ਲੈਂਦੇ ਆ।
ਤੇ ਜਿਸ ਤਰੀਕੇ ਤੁਹਾਨੂੰ ਦੱਸਿਆ ਵੀ ਅਜਨੌਦ ਪਿੰਡ ਮੌਜੂਦ ਆ, ਜਿੱਥੇ ਰਿੱਕੀ ਅਜਨੌਦ ਵੀਰੇ ਵੱਲੋਂ ਜਿਹੜਾ ਕੀ ਹੈ ਸਮੂਹਿਕ ਲੋੜਵੰਦ ਕੁੜੀਆਂ ਜਿਹੜੇ ਵਿਆਹ ਕਰਵਾਏ ਜਾ ਉਹਨਾਂ ਦਾ, ਉੱਥੇ ਹੀ ਗਿੱਲ ਮਾਣੂਕੇ ਵੀਰਾ ਸਾਡੇ ਨਾਲ ਮੌਜੂਦ ਹੈ, ਨਾਲ ਬਾਈ ਦੇ ਸਾਥੀ ਵੀ ਪਹੁੰਚੇ ਨੇ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਕਿਸ ਤਰੀਕੇ ਨਾਲ ਦੇਖਦੇ ਹੋ ਜਿਹੜਾ ਰਿੱਕੀ ਅਜਨੌਦ ਵੀਰੇ ਵੱਲੋਂ ਉਪਰਾਲਾ ਕੀਤਾ ਗਿਆ ਵੀ ਇਕੱਤੀ ਕੁੜੀਆਂ ਲੋੜਵੰਦ ਜਿਹੜੀਆਂ ਉਹਨਾਂ ਦੇ ਵਿਆਹ ਕਰਵਾਏ?
ਵੀਰ ਜੀ, ਇਹ ਬਹੁਤ ਨੇਕ ਕੰਮ ਆ ਜੀ।
ਹੂੰ।
ਪ੍ਰਮਾਤਮਾ ਸੱਚੇ ਪਾਤਸ਼ਾਹ ਨੇ ਸਾਡੇ ਭਰਾਵਾਂ ਨੂੰ ਇੰਨਾ ਕੁ ਬਲ ਬਖਸ਼ਿਆ, ਕਿਉਂਕਿ ਅੱਗੇ ਵੀ ਹੋਰ ਵੀ ਸਮਾਜ ਸੇਵੀ ਕੰਮ ਇਦਾਂ ਹੀ ਕਰਦੇ ਰਹਿਣਗੇ। ਵੀਰ ਖੜਾ ਨਾਲ ਅਮਰੀਕ, ਇਹਨਾਂ ਨੇ ਵੀ ਪਹਿਲਾਂ ਇੱਕੀ ਤਰੀਕ ਨੂੰ ਆ ਪਿਛਲੇ ਸੰਡੇ ਨੂੰ ਇਹਨਾਂ ਨੇ ਵੀ ਇੱਕੀ ਕੁੜੀਆਂ ਦੇ ਵਿਆਹ ਕਰਾਏ ਆ ਤੇ ਇੱਕੀ ਗਾਂਹ ਹੋਰ ਰੱਖਤੇ ਫਰਵਰੀ 'ਚ।
ਹੂੰ। ਹੂੰ।
ਸਾਡੇ ਜਿੰਨੇ ਵੀ ਸਾਡੇ ਭਰਾ ਵੀਰ ਭਰਾ ਸਾਡੇ ਨਾਲ ਸਾਡਾ ਯੂਥ ਜੁੜਿਆ, ਅਸੀਂ ਇਹੀ ਗੱਲ ਕਹਿੰਦੇ ਆ ਵੀ ਜਿੰਨਾ ਕੁ ਸਾਡੇ ਤੋਂ ਹੋ ਸਕੇ, ਮੰਨੇ ਗੱਲ ਵੀ ਜਿੰਨਾ ਕੁ ਸਾਡੇ ਤੋਂ ਹੋ ਸਕੇ ਉਨਾ ਕੁ ਅਸੀਂ ਉਪਰਾਲਾ ਕਰਦੇ ਹਾਂ।
ਹੂੰ। ਹੂੰ।
ਅਸੀਂ ਤਾਂ ਹੋਰ ਵੀ ਮੇਰੇ ਵੀਰ ਭਰਾਵਾਂ ਨੂੰ ਕਹਿੰਦੇ ਆ ਵੀ ਜਿੰਨਾ ਵੱਧ ਤੋਂ ਵੱਧ ਵੀ ਸਮਾਜ ਸੇਵੀ ਕੰਮ ਦੇ ਵਿੱਚ ਸਾਥ ਦਿੱਤਾ ਜਾਵੇ ਲੋਕਾਂ ਦੀ ਭਲਾਈ ਵਾਸਤੇ। ਜਿਵੇਂ ਆ ਕੁੜੀਆਂ ਦੇ ਲੋੜਵੰਦ ਕੁੜੀਆਂ ਦੇ ਵਿਆਹ ਹੋ ਗਏ, ਹੋਰ ਵੀ ਕਾਫੀ ਕੰਮ ਆ, ਜਿਵੇਂ ਆਪਣੇ ਉਹ ਉਧਰ ਹੁਣ ਹੜ੍ਹ ਆਏ ਸੀ, ਉਹਦੇ ਵਿੱਚ ਵੀ ਵੀਰ ਵਰਗਿਆਂ ਨੇ ਵੀ ਇੱਧਰੋਂ ਸਾਰਾ ਰਾਸ਼ਨ ਪਾਣੀ ਭੇਜਿਆ, ਰਿੱਕੀ ਵੀਰ ਵਰਗਿਆਂ ਨੇ ਵੀ ਭੇਜਿਆ, ਕਿਉਂਕਿ ਆਪਣੇ ਬਾਈ ਪੰਜਾਬ ਦੀ ਧਰਤੀ ਆ, ਇਹਨਾਂ ਚੀਜ਼ਾਂ ਦੀ ਕਮੀ ਤਾਂ ਰਹਿੰਦੀ ਨਹੀਂ, ਠੀਕ ਹੈ ਨਾ।
ਹੂੰ। ਬਿਲਕੁਲ।
ਪਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ। ਦੂਜੀ ਗੱਲ, ਜਿਵੇਂ ਆਪਾਂ ਪਹਿਲਾਂ ਕਹਿ ਦਿੰਦੇ ਹੁੰਦੇ ਸੀ ਵੀ ਕੁੜੀਆਂ ਕੁੱਖ ਦੇ ਵਿੱਚ ਮਾਰੀ ਜਾਂਦੇ ਆ ਲੋਕ, ਠੀਕ ਹੈ ਨਾ, ਵੀ ਵਿਆਹ ਨਹੀਂ ਕਰਾਏ ਜਾਂਦੇ ਗਰੀਬ ਲੋਕਾਂ ਤੋਂ।
ਹੂੰ।
ਹੁਣ ਤਾਂ ਇਹੋ ਜਿਹੇ ਜਦੋਂ ਭਰਾ ਸਾਡੇ ਯੋਧੇ ਹੈਗੇ ਆ ਹਨਾ, ਤੇ ਕੀ ਜਦੋਂ ਇਕਵੰਜਾ ਇਕਵੰਜਾ ਕੁੜੀਆਂ ਦੇ ਕਹਿੰਦੇ ਹੁੰਦੇ ਆ ਬਾਈ ਜੀ ਬਰਾਤ ਇੱਕ ਤੋਰਨੀ ਔਖੀ ਹੋ ਜਾਂਦੀ ਆ, ਇਕੱਤੀ ਇਕੱਤੀ ਇਕਵੰਜਾ ਇਕਵੰਜਾ ਬਰਾਤਾਂ ਤੋਰਨੀਆਂ ਕੋਈ ਖਾਨਾ ਜੀ ਦਾ ਵਾੜਾ ਨਹੀਂ।
ਬਿਲਕੁਲ ਬਿਲਕੁਲ ਵੀਰੇ। ਹੂੰ। ਹੂੰ।
ਤੇ ਪਰ ਆਪਾਂ ਮਾਣ ਕਰਦੇ ਆਂ ਬਾਈ ਸਾਡੇ ਭਰਾਵਾਂ ਤੇ, ਇਦਾਂ ਦੇ ਉਪਰਾਲੇ ਅੱਗੇ ਹੋਰ ਹੁੰਦੇ ਰਹਿਣਗੇ ਤੇ ਬਾਕੀ ਭਰਾ ਵਰਗੇ ਦੱਸਣਗੇ ਤੁਹਾਨੂੰ।
ਗੱਲ ਵੀਰੇ, ਜਿਸ ਤਰੀਕੇ ਨਾਲ ਤੁਹਾਡਾ ਰੁਤਬਾ ਗਾਣਿਆਂ 'ਚ ਨਜ਼ਰ ਆਉਂਦਾ ਤਾਂ ਉੱਥੋਂ ਜਿਹੜੀ ਸ਼ਖਸੀਅਤ ਹੈ ਉਹ ਬਿਲਕੁਲ ਉਲਟ ਨਜ਼ਰ ਆਉਂਦੀ ਹੈ ਵੀ ਜਿੱਥੇ ਤੁਸੀਂ ਗੱਲ ਕਰਦੇ ਹੋ ਮਾਰ ਧਾੜ ਦੀ ਤੇ ਉੱਥੇ ਸਮਾਜ ਸੇਵਾ ਦੀਆਂ ਗੱਲਾਂ, ਤਾਂ ਇਹ ਕਿਵੇਂ ਸਭ ਕੁਝ ਹੈਂਡਲ ਹੁੰਦਾ?
ਵੀਰੇ ਯਾਰ, ਸਮਾਜ ਸੇਵਾ ਜਿਹੜੇ ਬੰਦੇ ਦੇ ਅੰਦਰ ਦਰਦ ਹੋਊਗਾ ਤੇ ਉਹੀ ਬੋਲੂ।
ਹੂੰ।
ਦੂਜੀ ਗੱਲ ਮੈਂ ਅੱਗੇ ਪਹਿਲਾਂ ਹੋਰ ਕਹਿਣਾ ਹੁੰਦਾ, ਜਿਹਦੇ ਅੰਦਰ ਦਰਦ ਹੀ ਨਹੀਂ, ਜਿਹਦੇ ਅੰਦਰ ਕੁਝ ਮੰਨ ਕੇ ਚੱਲੋ ਇਹ ਹੈ ਹੀ ਨਹੀਂ, ਸਿਸਟਮ ਹੀ ਨਹੀਂ ਵੀ ਮੈਂ ਕੀ ਲੈਣਾ, ਤੇ ਉਹ ਤਾਂ ਬਾਈ ਫਿਰ ਇੱਕ ਵਪਾਰ ਆ।
ਹੂੰ।
ਸਾਰਿਆਂ ਨੂੰ ਮਿੱਠੇ ਕਹਿਣਾ, ਜੇ ਗਲਤ ਨੂੰ ਗਲਤ ਨਹੀਂ ਕਹਿ ਸਕਦੇ ਆਪਾਂ, ਫਿਰ ਤੁਹਾਡੇ ਅੰਦਰ ਦਰਦ ਹੀ ਹੈ ਨਹੀਂ ਤੇ ਫਿਰ ਤੁਹਾਡੇ ਅੰਦਰ ਫੀਲਿੰਗ ਹੀ ਹੈ ਨਹੀਂ, ਤੁਸੀਂ ਨਾ ਦਾਨ ਕਰ ਸਕਦੇ ਆ, ਤੁਸੀਂ ਕੁਝ ਵੀ ਨਹੀਂ ਕਰ ਸਕਦੇ।
ਬਿਲਕੁਲ।
ਫਿਰ ਫੀਲਿੰਗ, ਪਿਆਰ ਕਦੇ ਮਹਿਸੂਸ ਮਹਿਸੂਸ ਹੁੰਦਾ ਉਹ ਦੇਖਿਆ ਕਿਸੇ ਨੇ?
ਹੂੰ।
ਨਹੀਂ ਨਾ ਦੇਖਿਆ। ਇਹ ਜਿਹੜੀ ਫੀਲਿੰਗ ਆ, ਇਹ ਦੇਖੀ ਕਿਸੇ ਨੇ? ਨਹੀਂ ਨਾ ਦੇਖੀ। ਹੁਣ ਜਿਹੜੇ ਬੰਦੇ ਕਹਿੰਦੇ ਆ, ਮੈਂ ਇੱਕ ਇੱਕ ਥਾਪੜ ਕੇ ਇਹ ਗੱਲ ਕਹਿਣਾ, ਜਿੰਨੇ ਬੰਦੇ, ਚਲੋ ਹੋ ਸਕਦਾ ਲੋਕਾਂ ਪ੍ਰਸ਼ਾਸਨ ਦੀ ਨਿਗਾਹ 'ਚ ਵੀ ਇਹ ਹੋਵੇ ਵੀ ਬੰਦਿਆਂ ਦਾ ਪਿਛਲਾ ਰਿਕਾਰਡ ਕ੍ਰਿਮੀਨਲ ਆ ਜਾਂ ਕੁਛ ਇਦਾਂ ਦਾ ਜਾਂ ਪਰਚੇ ਆ, ਪਰ ਇਹ ਵੀ ਚੀਜ਼ਾਂ ਸੋਚੋ ਨਾ, ਜੇ ਇਹ ਕ੍ਰਿਮੀਨਲ ਆ, ਕਿਸੇ ਨਾ ਕਿਸੇ ਹੱਦ ਤੱਕ ਬੰਦਿਆਂ ਨੇ ਜਿਹੜੀਆਂ ਜਿਹੜੀਆਂ ਆਪਦੀਆਂ ਗਲਤੀਆਂ ਕੀਤੀਆਂ, ਉਹਨਾਂ ਦੀਆਂ ਸਜ਼ਾ ਭੁਗਤ ਕੇ ਬਾਹਰ ਆ ਗਏ, ਸਾਰਾ ਕੁਝ ਕਰ ਲਿਆ ਕੋਰਟ ਦੇ ਪ੍ਰੋਸੀਜਰ ਰਾਹੀਂ।
ਹੂੰ। ਹੂੰ।
ਹੁਣ ਤੁਹਾਡੀ ਸੋਚ ਕੀ ਆ? ਹੁਣ ਤੁਸੀਂ ਕਿਹੜੇ ਰਾਹ ਤੇ ਤੁਰ ਰਹੇ ਹੋ? ਕਈ ਬੰਦੇ ਉਸੇ ਰਾਹ ਤੇ ਤੁਰੇ ਜਾਂਦੇ ਆ, ਕਈ ਆਪਦੇ ਆਪ ਨੂੰ ਬਦਲ ਲੈਂਦੇ ਆ।
ਬਦਲਾਵ ਕਹਿੰਦੇ ਜ਼ਰੂਰੀ ਹੈ ਜੇਕਰ ਜੀਵਨ ਦੇ ਵਿੱਚ ਸਫਲਤਾ ਲੈਣੀ ਹੈ ਜਾਂ ਸਹੀ ਪਾਸੇ ਤੁਰਨਾ।
ਕਰਮ ਬਈ, ਸਹੀ ਕਰਮ ਇਹ ਕਰਮ ਆ ਜੀ।
ਹੂੰ। ਹੂੰ।
ਕਰਮ ਦਾ ਮਤਲਬ ਕੀ ਆ? ਕਰਮ ਦਾ ਮਤਲਬ ਇਹ ਆ, ਜਿਹੜਾ ਰੱਬ ਨੇ ਚੀਜ਼ਾਂ ਬਣਾਈਆਂ ਉਹਨਾਂ ਨੂੰ ਪਿਆਰ ਕਰਨਾ, ਚਾਹੇ ਉਹ ਇਨਸਾਨ ਆ, ਚਾਹੇ ਉਹ ਜਾਨਵਰ ਆ, ਚਾਹੇ ਉਹ ਆ ਦਰਖਤ ਆ।
ਹੂੰ।
ਇਹ ਇਨਸਾਨੀਅਤ ਆ, ਸਹੀ ਹੈ ਇਹ।
ਸਹੀ ਗੱਲ।
ਜੇ ਆਪਾਂ ਕਹੀਏ ਨਾ ਵੀ ਮੈਂ ਉਹ ਚੀਜ਼ ਨੂੰ ਕੋਈ ਮਾੜਾ ਨਾ ਕਵੇ ਵੀ ਗੁਰੂ ਘਰੇ ਜਾਣਾ ਵੀ ਸਹੀ ਆ।
ਹੂੰ।
ਜਿਹੜੇ ਬੰਦੇ ਡੇਲੀ ਭਲਾਂ ਦੀ ਬੜੇ ਬੰਦੇ ਇਹੋ ਜਿਹੇ ਵੇਖਿਆ ਡੇਲੀ ਪਾਠ ਪੂਜਾ ਕਰਦੇ ਆ, ਗੁਰੂ ਘਰੇ ਵੀ ਜਾਂਦੇ ਆ, ਹਾਂ ਗੱਲ ਉਹਨਾਂ ਦੇ ਅੰਦਰ ਹਮਦਰਦੀ ਹੈ ਨਹੀਂ।
ਹੂੰ।
ਤੇ ਕਈ ਇਨਸਾਨ ਇਦਾਂ ਦੇ ਵੀ ਆ, ਚਲੋ ਨਹੀਂ ਰੱਬ ਤੋਂ ਥੋੜਾ ਦੂਰ ਹੋਣਗੇ ਉਹ, ਉਹਨਾਂ ਦੇ ਅੰਦਰ ਹਮਦਰਦੀ ਬਹੁਤ ਆ, ਉਹ ਲੋਕਾਂ ਦਾ ਭਲਾ ਬਹੁਤ ਕਰਦੇ ਆ, ਸਾਥ ਬੜਾ ਦਿੰਦੇ ਆ। ਅਸਲੀਅਤ ਸਹੀ ਸਹੀ ਤਾਂ ਇਹ ਚੀਜ਼ ਹੀ ਆ ਵੀ ਜੇ ਤੁਹਾਡੇ ਅੰਦਰ ਪਿਆਰ ਭਾਵਨਾ, ਤੁਹਾਡਾ ਦਿਲ ਕਿਸੇ ਦਰਦ ਨੂੰ ਮੰਨ ਕੇ ਚੱਲੋ ਕਿਸੇ ਜ਼ੁਲਮ ਨੂੰ ਹੁੰਦਾ ਵੇਖ ਕੇ ਤੁਹਾਡੇ ਅੰਦਰ ਬਲਬਲਾ ਨਹੀਂ ਨਾ ਮੱਚਦਾ, ਉਹ ਫਿਰ ਉਹਨੂੰ ਕਹਿੰਦੇ ਨੇ ਮਰਦ ਨਹੀਂ ਸਮਝਦੇ।
ਹੂੰ। ਕੀ ਸਮਝਦੇ ਹੋ ਇਨਸਾਨੀਅਤ ਖਾਵਾਂ ਸਮਝਦਾ ਨੂੰ?
ਇਨਸਾਨੀਅਤ ਬਾਈ ਜੀ, ਇਨਸਾਨੀਅਤ ਹੋਣੀ ਜ਼ਰੂਰੀ ਹੈ ਜੀ, ਕਿਸੇ ਵੀ ਚੀਜ਼ 'ਚ ਇਨਸਾਨੀਅਤ ਹੋਣੀ ਜ਼ਰੂਰੀ। ਤੇ ਦੂਜੀ ਗੱਲ ਜਿਹੜੀ ਤੁਸੀਂ ਲੜਨ ਵਾਲੀ ਕੀਤੀ ਸੀ ਤੇ ਉਹ ਵੀ ਜ਼ਰੂਰੀ ਆ।
ਹੂੰ।
ਦੋਨੇ ਚੀ ਦੋਨੇ ਪੱਖ ਆ ਨਾ, ਸਾਡੇ ਧਰਮ 'ਚ ਵੀ ਆ। ਸਾਡੇ ਗੁਰੂ ਸਾਹਿਬਾਨ ਨੇ ਪੰਜ ਪਾਤਸ਼ਾਹੀਆਂ ਤੱਕ, ਕਹਿਣਾ ਮਤਲਬ ਪੰਜ ਪਾਤਸ਼ਾਹੀਆਂ ਤੱਕ, ਪੰਜਵੇਂ ਗੁਰੂ ਸਾਡੇ ਅਰਜਨ ਦੇਵ ਜੀ ਤੱਤੀ ਤਵੀ ਤੇ ਬਹਿ ਗਏ।
ਹੂੰ।
ਉਦੋਂ ਬਾਅਦ ਛੇਵੇਂ ਪਾਤਸ਼ਾਹ ਨੇ ਆ ਕੇ, ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਆ ਕੇ ਮੀਰੀ ਪੀਰੀ ਦੀਆਂ ਤਲਵਾਰਾਂ ਧਾਰਨ ਕੀਤੀਆਂ।
ਤਲਵਾਰਾਂ ਧਾਰਨ, ਬਿਲਕੁਲ। ਹੂੰ।
ਕਿਉਂ ਕੀਤੀਆਂ? ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਵੀ ਆਹ ਮਾਹੌਲ ਹੁਣ ਹੱਥ ਜੋੜ ਜੋੜ ਕੇ ਬਹੁਤ ਟਾਈਮ ਲੰਘ ਗਿਆ, ਵੀ ਹੁਣ ਖੰਡਾ ਖੜਕਾਉਣਾ ਪੈਣਾ।
ਹੂੰ।
ਦੋਨੇ ਪੱਖ ਹੀ ਆ, ਸਹੀ ਵੀ ਆ, ਉਹ ਦੋਨੇ ਨਜ਼ਰੀਏ ਦੇਖੇ ਦੇਖਣੇ ਪੈਂਦੇ ਆ ਬਾਈ ਸਮੇਂ ਦੇ ਹਿਸਾਬ ਨਾਲ।
ਸਮੇਂ ਦੇ ਹਿਸਾਬ ਨਾਲ।
ਹੁਣ ਪ੍ਰਮਾਤਮਾ ਦੀ ਮਿਹਰ ਨਾਲ ਅੱਜ ਸਾਡੇ ਭਰਾ ਇੰਨੇ ਜੋਗੇ ਹੋਏ ਆ, ਇਕੱਤੀ ਇਕੱਤੀ ਕੁੜੀਆਂ ਵਿਆਹ, ਕੱਲ ਨੂੰ ਪਰਮਾਤਮਾ ਦੀ ਮਿਹਰ ਨਾਲ ਇੱਕ ਸੌ ਇੱਕ, ਕੋਈ ਅੱਗੇ ਹੋਰ ਵੀ ਵੱਡੇ ਵੱਡੇ ਉਪਰਾਲੇ ਕਰਾਂਗੇ, ਇਦਾਂ ਹੀ ਕਰਦੇ ਰਵਾਂਗੇ। ਤੇ ਸਾਡੇ ਸਾਥ ਦੀ ਜਿੱਥੇ ਲੋੜ ਆ ਬਾਈ, ਮੈਂ ਅੱਗੇ ਕਹਿਣਾ ਹੁੰਨਾ, ਸਾਡੇ ਤੋਂ ਅੱਗੇ ਨਹੀਂ ਲੱਗ ਸਕਦੇ ਅਸੀਂ, ਬਾਕੀ ਸਾਡਾ ਕੰਮ ਹੋਰ ਆ, ਤੁਸੀਂ ਅੱਗੇ ਲੱਗੋ, ਅਸੀਂ ਤੁਹਾਡੇ ਨਾਲ ਆ, ਜਮਾਂ ਧੁਰ ਤੱਕ ਜਾਵਾਂਗੇ, ਇਹ ਨਹੀਂ ਰਾਹ 'ਚ ਛੱਡਾਂਗੇ, ਮੋਢੇ ਨਾਲ ਮੋਢਾ ਲਾ ਕੇ।
ਮੋਢੇ ਨਾਲ ਮੋਢਾ ਲਾ ਕੇ। ਹੂੰ।
ਹਾਂਜੀ।
ਅਮਰੀਕ ਬਾਈ ਸਾਡੇ ਨਾਲ ਖੜੇ ਬਾਈ, ਅੱਜ ਜਿਸ ਤਰੀਕੇ ਨਾਲ ਤੁਸੀਂ ਆਪ ਵੀ ਸੇਵਾ ਕਰਦੇ ਹੋ ਤਾਂ ਹੁਣ ਰਿੱਕੀ ਬਾਈ ਦੇ ਜਿੱਥੇ ਲੋੜਵੰਦ ਕੁੜੀਆਂ ਦੇ ਵਿਆਹ ਕਰੇ ਉੱਥੇ ਪਹੁੰਚੋ ਤਾਂ ਕਿਵੇਂ ਦਾ ਮਾਣ ਮਹਿਸੂਸ ਹੁੰਦਾ ਵੀ ਉਹਨਾਂ ਘਰਾਂ ਦੀ ਲੋੜ ਪੂਰੀ ਕਰਦੇ ਹੋ ਵੀ ਜਿਨ੍ਹਾਂ ਤੋਂ ਇਹ ਨਹੀਂ ਅਫੋਰਡ ਕਰ ਪਾਉਂਦੇ ਜਿਹੜੇ?
ਬਹੁਤ ਵਧੀਆ ਲੱਗਿਆ ਜੀ ਵੀਰੇ, ਬਹੁਤ ਵਧੀਆ।
ਹੂੰ।
ਆਪਣਾ ਭਰਾ ਰਿੱਕੀ ਨੇ ਵਧੀਆ ਕੰਮ ਕੀਤਾ ਤੇ ਕਿਸੇ ਗਰੀਬ ਘਰ ਦੀ ਕੁੜੀ ਹੈ ਨਾ ਜਾ ਕੇ ਕਿਸੇ ਦੇ ਘਰ ਵਸੀ, ਬਹੁਤ ਹੀ ਵਧੀਆ ਗੱਲ ਆ।
ਹੂੰ।
ਤੇ ਆਪਾਂ ਵੀ ਹੁਣ ਪਿੱਛੇ ਕਰਕੇ ਹਟੇ ਇੱਕੀ ਤਰੀਕ ਨੂੰ ਇੱਕੀ ਕੁੜੀਆਂ ਦੇ, ਤੇ ਹੁਣ ਅੱਗੇ ਫੇਰ ਰੱਖਿਆ ਆਪਾਂ ਇਕਵੰਜਾ ਕੁੜੀਆਂ ਦੇ, ਮਤਲਬ ਕਿ ਡੇਟ ਫਿਕਸ ਕਰਨੀ ਆ ਫਰਵਰੀ ਦੇ ਵਿੱਚ।
ਹੂੰ।
ਤੇ ਮਹਾਰਾਜ ਨੇ ਕਿਰਪਾ ਕਰੀ ਤਾਂ ਬਹੁਤ ਵਧੀਆ ਪ੍ਰੋਗਰਾਮ ਹੈ ਉਹ, ਅਗਲਾ ਵੀ ਪ੍ਰੋਗਰਾਮ ਵਧੀਆ ਹੋਊਗਾ ਸਾਡਾ।
ਜਿਸ ਤਰੀਕੇ ਨਾਲ ਅ, ਗਿੱਲ ਬਾਈ ਨੇ ਗੱਲ ਕੀਤੀ ਵੀ ਪਹਿਲਾਂ ਲੋਕ ਧੀਆਂ ਨੂੰ ਕੁੱਖਾਂ 'ਚ ਮਾਰ ਦਿੰਦੇ ਸੀ ਹਨਾ, ਤਾਂ ਉਹ ਚੀਜ਼ ਬੜੀ ਜ਼ਿਆਦਾ ਪਿਛਲੇ ਸਮੇਂ ਦੇਖਣ ਨੂੰ ਮਿਲੀ, ਪਰ ਹੁਣ ਜਦੋਂ ਇਸ ਤਰੀਕੇ ਨਾਲ ਤੁਹਾਡੇ ਵਰਗੇ ਭਰਾ ਉਸ ਤਰੀਕੇ ਦੇ ਉਪਰਾਲੇ ਕਰਦੇ ਨੇ, ਜਿੱਦਾਂ ਪਹਿਲਾਂ ਗੁਲਾਬ ਸਿੱਧੂ ਬਾਈ ਨੇ ਵੀ ਕੀਤਾ, ਤੁਸੀਂ ਵੀ ਕਰ ਰਹੇ ਹੋ ਜਾਂ ਹੁਣ ਰਿੱਕੀ ਬਾਈ ਵੀ ਕਰ ਰਹੇ, ਤਾਂ ਕੀ ਲੱਗਦਾ ਵੀ ਲੋਕ ਜਿਹੜੇ ਕੁੱਖਾਂ 'ਚ ਮਾਰਦੇ ਸੀ ਉਹ ਚੀਜ਼ ਘਟੇਗੀ ਹੁਣ?
ਬਾਈ ਜੀ ਫਰਕ ਪਊਗਾ। ਹੁਣ ਪਹਿਲਾਂ ਬੰਦੇ ਨੂੰ ਟੈਨਸ਼ਨ ਰਹਿੰਦੀ ਆ ਕਿਉਂਕਿ ਬੱਚਿਆਂ ਦਾ ਖਰਚਾ, ਪੜ੍ਹਾਈਆਂ ਦਾ, ਕੀ ਹੋਰ ਇਹਨਾਂ ਚੀਜ਼ਾਂ ਦਾ, ਕੁੜੀਆਂ ਦਾ, ਫਿਰ ਬੰਦੇ ਨੂੰ ਇਹ ਟੈਨਸ਼ਨ ਰਹਿੰਦੀ ਵੀ ਕੱਲ੍ਹ ਨੂੰ ਦਾਜ ਵੀ ਦੇਣਾ। ਜਦੋਂ ਕੋਈ ਇੱਦਾਂ ਦਾ ਹੈ ਨਾ ਸਾਰੇ ਭਰਾ ਰਲ ਮਿਲ ਕੇ ਕਰਨਗੇ ਤੇ ਇਸ ਚੀਜ਼ ਤੋਂ ਟੈਨਸ਼ਨ ਫਰੀ ਹੋ ਜਾਂਦਾ ਬੰਦਾ, ਤੇ ਮਤਲਬ ਕਿ ਉਹਨੂੰ ਕੋਈ ਟੈਨਸ਼ਨ ਨਹੀਂ ਰਹਿੰਦੀ ਵੀ ਅਸੀਂ ਕੱਲ੍ਹ ਨੂੰ ਜਾਂ ਕਿਸੇ ਤੋਂ।
ਹੂੰ।
ਅੱਜ ਕੱਲ੍ਹ ਪਤਾ ਸਿਸਟਮ ਕੀ ਆ, ਕਿਉਂਕਿ ਪੈਸਾ ਬਹੁਤ ਮ- ਜਿਹੜੇ ਗਰੀਬ ਬੰਦੇ ਨੇ ਉਹ ਵਿਚਾਰੇ ਕਿਤੋਂ ਪੰਜ ਹਜ਼ਾਰ, ਕਿਤੋਂ ਦਸ, ਕਿਤੋਂ ਪੰਜਾਹ ਫੜ ਫੜ ਕੇ ਇਕੱਠੇ ਕਰਕੇ ਇੱਦਾਂ ਕਰਦੇ ਨੇ ਨਾ। ਫਿਰ ਜਦੋਂ ਆਪਾਂ ਇੱਦਾਂ ਦੇ ਭਰਾ ਸਾਰੇ ਰਲ ਮਿਲ ਕੇ ਵਿਆਹ ਕਰਦੇ ਨੇ ਤੇ ਫਿਰ ਉਹਨਾਂ ਨੂੰ ਟੈਨਸ਼ਨ ਨਹੀਂ ਰਹਿੰਦੀ, ਉਹ ਟੈਨਸ਼ਨ ਫਰੀ ਹੋ ਕੇ ਮਤਲਬ ਕਿ ਉਹਨਾਂ ਨੂੰ ਕੋਈ ਇੱਦਾਂ ਦੀ ਟੈਨਸ਼ਨ ਰਹਿੰਦੀ ਵੀ ਮੇਰੇ ਘਰ ਕੁੜੀ ਆ, ਉਹ ਬੇਫਿਕਰ ਹੋ ਜਾਂਦੇ ਨੇ।
ਸਮਾਜ 'ਚ ਇੱਕ ਬਹੁਤ ਵਧੀਆ ਮੈਸੇਜ ਕਹਿ ਲਓ ਜਾਂ ਪੋਜ਼ਿਟਿਵ ਮੈਸੇਜ ਜਿਹੜਾ ਪਹੁੰਚਦਾ ਹੈ ਵੀ ਲੋਕ ਧੀਆਂ ਨੂੰ ਪਿਆਰ ਕਰਨਾ ਮੁੜ ਸ਼ੁਰੂ ਕਰਦੇ ਨੇ ਇਸ ਚੀਜ਼ਾਂ ਨੂੰ।
ਹਾਂਜੀ ਬਾਈ, ਜੇ ਇੱਦਾਂ ਹੁੰਦਾ ਰਿਹਾ ਤਾਂ ਕਰਨਗੇ, ਸਾਰੇ ਕਰਨਗੇ।
ਹੂੰ।
ਤੇ ਹੁਣ ਅੱਗੇ ਅਸੀਂ ਫੇਰ ਰਖਾਇਆ ਗਿੱਲ ਦਾ, ਫੇਰ ਉੱਥੇ ਖਾੜਾ ਲਵਾਉਣਾ, ਤੇ ਹੁਣ ਵੀ ਖਾੜਾ ਲਵਾਇਆ ਸੀ।
ਹੂੰ। ਹੂੰ।
ਭਰਾ ਆਪਣਾ ਇਹ ਵੀ ਦੇਖੋ ਇੱਦਾਂ ਦਾ ਸਿੰਗਰ, ਇਹਨੇ ਵਿਚਾਰੇ ਨੇ ਇੱਕ ਰੁਪਇਆ ਨਹੀਂ ਲਿਆ। ਇਹ ਕਹਿੰਦਾ ਇਹ ਪ੍ਰੋਗਰਾਮ ਦੇ ਵਿੱਚ ਮੈਂ ਇੱਦਾਂ ਹੀ ਫ੍ਰੀ ਗਾਊਂਗਾ, ਤੇ ਉਲਟਾ ਸਾਨੂੰ ਸਮਕਾ ਮਦਦ ਕਰਕੇ ਗਿਆ, ਠੀਕ ਹੈ ਨਾ।
ਇਹ ਪੈਸਿਆਂ ਤੋਂ ਭਰਾ।
ਮਤਲਬ ਕਿ ਇਹਨਾਂ ਨੂੰ ਵੀ ਖੁਸ਼ੀ ਹੁੰਦੀ ਹੈ ਇਹ ਚੀਜ਼ ਦੇ ਵਿੱਚ, ਸਾਰਿਆਂ ਨੂੰ ਖੁਸ਼ੀ ਹੁੰਦੀ ਹੈ, ਮਤਲਬ ਕਿ ਹਰ ਬੰਦੇ ਦੀ ਸ਼ਰਧਾ ਹੁੰਦੀ ਆ। ਤੇ ਇਹ ਹੁਣ ਸਿੰਗਰ ਆ ਹਨਾ, ਇਹਨੇ ਚਲੋ ਇੱਕ ਸਾਡੀ ਇਹਦੇ ਵਿੱਚ ਇਹਦਾ ਵੀ ਬਹੁਤ ਵੱਡਾ ਸਹਿਯੋਗ ਆ ਭਰਾ ਦਾ ਆਪਣੇ ਦਾ ਨਾ, ਜਿਹੜੇ ਬੰਦੇ ਨੇ ਇੱਕ ਰੁਪਈਆ ਨਹੀਂ ਲਿਆ, ਫ੍ਰੀ ਚ ਗਾਇਆ ਸਾਡੇ ਕੋਲ ਹਨਾ, ਇਹ ਵੀ ਬਹੁਤ ਵੱਡੀ ਗੱਲ ਆ ਬਾਈ।
ਹੂੰ। ਬਿਲਕੁਲ।